ਤਾਂ ਖਬਰ ਪਾਕਿਸਤਾਨ ਤੋਂ ਸਾਹਮਣੇ ਆ ਰਹੀ ਹੈ, ਜਿਸ ਨੂੰ ਦੇਖ ਕੇ ਸੁਣ ਕੇ ਤੁਹਾਡਾ ਵੀ ਹਾਸਾ ਨਹੀਂ ਰੁਕੇਗਾ। ਪਾਕਿਸਤਾਨ ਦੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਜੋ ਇੱਕ ਪਤੀ ਆਪਣੀ ਪਤਨੀ ਦੇ ਨਾਲ ਲੜ ਕੇ ਬਿਜਲੀ ਦੀਆਂ ਤਾਰਾਂ ਤੇ ਚੜ ਜਾਂਦਾ ਹੈ। ਉਹ ਤਾਂ ਰੱਬ ਦਾ ਸ਼ੁਕਰ ਹੈ ਕਿ ਉਸ ਸਮੇਂ ਇਹਨਾਂ ਤਾਰਾਂ ਦੇ ਵਿੱਚ ਕਰੰਟ ਨਹੀਂ ਸੀਗਾ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਤੀ ਅ, ਤਾਰਾਂ ਤੇ ਚੜ ਜਾਂਦਾ ਹੈ ਤਾਂ ਚਿੱਟੇ ਕੱਪੜਿਆਂ ਦੇ ਵਿੱਚ ਇਹ ਕੋਈ ਇਹ ਬੰਦਾ ਨਹੀਂ, ਇਸੇ ਦੀ ਜਿਹੜੀ ਘਰ ਵਾਲੀ ਔਰਤ ਪਿੱਛੇ ਪਿੱਛੇ ਡੰਡਾ ਲੈ ਕੇ ਚੜ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਦੋਵੇਂ ਤਾਰਾਂ ਤੇ ਚੜ ਕੇ ਕਰਤੱਬ ਦਿਖਾ ਰਹੇ ਨੇ ਅਤੇ ਪਤੀ ਦੀ ਜੋ ਡੰਡੇ ਦੇ ਨਾਲ ਤਾਰਾਂ ਤੇ ਚੜੇ ਦੀ ਹੀ ਕੁੱਟਮਾਰ ਚੰਗੀ ਤਰ੍ਹਾਂ ਹੋ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਾਕਿਸਤਾਨ ਦੀਆਂ ਇਹ ਤਸਵੀਰਾਂ ਨੇ। ਵੀਡੀਓ ਬੜੀ ਹੀ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਇਹ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਪਤੀ ਆਪਣੀ ਪਤਨੀ ਦੇ ਨਾਲ ਲੜ ਕੇ ਗੁੱਸੇ ਹੋ ਕੇ ਤਾਰਾਂ ਤੇ ਚੜ ਜਾਂਦਾ ਹੈ ਬਿਜਲੀਆਂ ਤੇ, ਤੇ ਮਗਰ ਹੀ ਮਗਰ ਤੁਸੀਂ ਦੇਖਿਆ ਕਿ ਪਤੀ ਦੇ ਜਿਹੜਾ ਕਿ ਪਿੱਛੇ ਉਹ ਪਤਨੀ ਡੰਡਾ ਲੈ ਕੇ ਚੜ ਜਾਂਦੀ ਹੈ ਤੇ ਦੋਵੇਂ ਹੀ ਜਿਹੜਾ ਕਿ ਤਾਰਾਂ ਤੇ ਝੂਲਦੇ ਨਜ਼ਰ ਆ ਰਹੇ ਨੇ ਤੇ ਜਿਹੜੇ ਕਿ ਉੱਥੇ ਡੰਡੇ ਦੇ ਨਾਲ ਪਤੀ ਦੀ ਕੁੱਟਮਾਰ ਵੀ ਹੁੰਦੀ ਦਿਖਾਈ ਦੇ ਰਹੀ ਹੈ। ਤੁਹਾਡਾ ਇਹਨਾਂ ਤਸਵੀਰਾਂ ਬਾਰੇ ਕੀ ਕਹਿਣਾ ਹੈ? ਆਪਣੀ ਪ੍ਰਤੀਕਿਰਿਆ ਕਮੈਂਟ ਦੇ ਵਿੱਚ ਜ਼ਰੂਰ ਦੇ ਦਿਓ ਅਤੇ ਹੋਰ ਖਬਰਾਂ ਲਈ ਆਪਣੇ ਚੈਨਲ Nirpakh Awaaz ਨੂੰ ਫੋਲੋ ਜ਼ਰੂਰ ਕਰ ਲਿਓ।